ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਫਨੀ ਵੀਡੀਓਜ਼ ਦੇਖਣ ਲਈ ਤੇ ਫਨੀ ਕਮੈਂਟਸ ਦੇਖਣ ਲਈ ਤੁਹਾਡੇ ਬਾਈ ਦੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਆ ਜਾਓ ਫਿਰ ਕਰਦੇ ਹਾਂ ਸ਼ੁਰੂ ਲੁੱਚਾਂ ਦੇ ਉਸਤਾਦ ਚੈਨਲ ਦੀ ਕਾਰਵਾਈ।
ਫਿਰਦੇ ਆ ਜਿਹੜਾ ਦੁਨੀਆ ਦਾ ਖਾਬ ਹੁੰਦਾ, ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਨਾਲੀਆਂ ਤੇ ਐ ਫਿਰਦੇ ਆ ਜਿਵੇਂ ਨਰੇਗਾ 'ਚ ਨਾਮ ਹੁੰਦਾ।
ਕੀ ਆ, ਕੀ ਆ? ਬਦਮਾਸ਼ ਹੀ ਆ, ਬਦਮਾਸ਼ ਹੀ ਆ, ਬਦਮਾਸ਼ਾਂ ਵਾਂਗੂ ਤੁਰਨਾ, ਬਦਮਾਸ਼ਾਂ ਵਾਂਗੂ ਤੁਰਨਾ। ਵੇਖ ਚਾਲ, ਵੇਖ ਵੈਲੀਆਂ ਦੀ ਚਾਲ ਹੀ ਆ, ਚਾਲ ਹੀ ਆ, ਵੈਲੀਆਂ ਵਾਲੀ ਚਾਲ ਹੀ ਆ, ਵੇਖ।
ਵੈਲੀਆਂ ਦੀ ਚਾਲ ਕਿ ਛੱਕਿਆਂ ਦੀ ਚਾਲ? ਕੀ ਆ, ਕੀ ਆ? ਗਰੀਬੀ ਆ, ਗਰੀਬੀ ਆ, ਪੈਂਟ ਪਾਟੀ ਆ, ਪਾਟੀ ਆ।
ਆ ਲੈ 10 ਰੁਪਏ, ਮੇਰੇ ਨਾਲ ਗੱਲ ਕਰ ਲੈ।
20 ਚੱਕ, ਆ ਜਾ, ਕਣਕ ਵਜਾ ਦੇ।
ਬੇਗਾਨੇ ਪੁੱਤ ਹੋਏ ਆ ਜੁੱਟ ਵੇ ਰੱਟ ਪਵਾਏਗਾ।
ਔਰ ਜ਼ੁਲਮੀ ਚਾਚਾ, ਤੈਨੂੰ ਕੀ ਪ੍ਰੋਬਲਮ ਆ? ਤੇਰਾ ਕੀ ਪੱਟ ਲਿਆ ਮੈਂ, ਹੈਂ?
ਬੈਂਗਣ।
ਤੈਨੂੰ ਵੀ ਮੈਂ ਮਨਜੀਤ ਵਾਂਗੂ ਵਾਰਨਿੰਗ ਹੀ ਦੇ ਰਹੀ ਹਾਂ। ਤੈਨੂੰ ਮੈਂ ਦੱਸ ਦੇਵਾਂ, ਤੈਨੂੰ ਵੀ ਮੈਂ ਪਾੜ ਦੇਣਾ, ਜ਼ੁਲਮੀ
ਆਪਦੀ ਤਾਂ ਪਾਟੀ ਪਈ ਆ ਤੇਰੀ।
ਚਾਚਾ ਬਣਿਆ ਫਿਰਦਾ, ਪਤਾ ਨਹੀਂ ਕਿਹੜਾ ਜ਼ੁਲਮੀ ਚਾਚਾ, ਨਾਮ ਦੇਖ ਲਓ ਸਾਲਾ ਜ਼ੁਲਮੀ ਚਾਚਾ। ਸਾਹਮਣੇ ਤਾਂ ਆ ਤੂੰ, ਆਪਣੀ ਫੋਟੋ ਲਾ, ਸਾਹਮਣੇ ਆ, ਸਾਰੀ ਦੁਨੀਆ ਦੇ ਸਾਹਮਣੇ ਆ ਤੂੰ ਜ਼ੁਲਮੀ ਚਾਚੇ। ਕਰਦੀ ਤੇਰੀ ਮੈਂ ਸ਼ਾਮ ਨੂੰ ਮੈਂ ਲਾਈਵ ਆਣਾ, ਤੈਨੂੰ ਉਹਦੇ ਵਿੱਚ ਦੱਸਦੀ ਹਾਂ ਫਿਰ ਮੈਂ। ਆਈਂ ਤੂੰ ਲਾਈਵ 'ਚ ਐਡ।
ਹਾਂਜੀ ਦੋਸਤੋ, ਦੇਖ ਲਓ ਹੁਣ ਇਹ ਕਿਵੇਂ ਰੋਂਦੀਆਂ ਨੇ ਫਿਰ ਗਸਤੀਆਂ ਮੇਰੇ ਸਾਲੇ ਦੀਆਂ ਨੈੱਟ ਤੇ ਆ ਕੇ, ਤੇ ਹੁਣੇ ਕਹਿੰਦੀ ਜ਼ੁਲਮੀ ਚਾਚਾ ਸਾਹਮਣੇ ਆਓ। ਜ਼ੁਲਮੀ ਚਾਚਾ ਨਹੀਂ, ਇੱਕ ਤੇਰਾ ਬਾਪ ਹੋਰ ਆ ਗਿਆ, ਲੁੱਚਾਂ ਦਾ ਉਸਤਾਦ ਜੱਟ ਆ ਗਿਆ। ਕਹਿੰਦੇ ਜਦੋਂ ਪੱਟ ਆ ਗਿਆ, ਤੁਹਾਡੀ ਭੈਣ ਦੀ ਡਾਂਗ ਦੇਣ ਆ ਗਿਆ, ਮੈਂ ਹੀ ਕੁੱਤੇ ਖਾਣੀ ਕਰੂੰਗਾ। ਤਾਂ ਚੱਲ ਟ੍ਰੇਲਰ ਦਿਖਾ ਆਪਦੀ ਭੈਣ ਦਾ ਹੁਣ।
ਐਡੀ ਤੋਂ
ਕੁਸੇ ਲੋ ਕੁਸੇ ਪਿੱਛੇ ਲੱਗੇ, ਫਟੇ ਮੂੰਹ। ਲੱਗਦਾ ਤੁਹਾਨੂੰ ਦੀ ਵੰਡ ਮਾਰਦੇ ਸੀ।
ਲੋ ਆਹੀ ਗੱਲ ਤੁਰੀ ਹੁੰਦੀ ਆ, ਤੁਰੀ ਹੁੰਦੀ ਆ। ਹਾਏ ਸਾਡੇ ਵਾਲਾ ਮੰਗਦਾ ਨੰਬਰ ਨਾ।
ਨੰਬਰ ਨਹੀਂ, ਮੈਨੂੰ ਲੱਗਦਾ ਮੇਰਾ ਸਾਲਾ ਸਰਵਿਸ ਮੰਗਦਾ।
ਨਾਲ ਨਾ ਵਿਗੜੀ, educated circle.
Educated circle, tempo circle.
ਸਾਡਾ ਦਿਲ ਵਿੱਚ ਹੈ ਬੇਫਿਕਰੀ।
ਬਦਲ ਮਾਹੌਲ ਗਿਆ ਪਰ ਟੈਂਪੂ ਨਹੀਂ ਬਦਲੇ।
ਮੈਂ ਕੱਲ੍ਹ ਤੇਰਾ ਫੋਨ ਵੇਖਿਆ।
ਸੱਪ ਨਾਲ ਸੱਪ ਲੜੇ, ਦੱਸੋ ਜ਼ਹਿਰ ਕਿਹਨੂੰ ਚੜ੍ਹੇ।
ਚੈੱਕ ਕਰ ਲਏ ਮੈਂ ਤੇਰੇ ਸਾਰੇ ਮਿੱਤਰ।
ਸਰਕਾਰ ਨੂੰ ਬੇਨਤੀ ਹੈ ਵੀ ਕਿ ਹੁਣ ਇੰਸਟਾਗ੍ਰਾਮ ਇਹਨਾਂ ਸਾਰੇ ਲੁੰਡਿਆਂ ਦੇ ਨਾਮ ਤੇ ਰਜਿਸਟਰ ਕਰ ਦਿੱਤਾ ਜਾਵੇ ਤੇ ਸਾਡੇ ਵਰਗੇ ਆਮ ਲੋਕਾਂ ਵਾਸਤੇ ਹੋਰ ਕਿਸੇ ਐਪ ਦੀ ਸੁਵਿਧਾ ਦਿੱਤੀ ਜਾਵੇ ਜਿਸ ਤੇ ਇਹਨਾਂ ਦਾ ਆਉਣਾ ਬੈਨ ਹੋਵੇ। ਪਲੀਜ਼ ਇਸ ਬੇਨਤੀ ਨੂੰ ਸਵੀਕਾਰ ਕੀਤਾ ਜਾਵੇ।
ਚੱਕੀ ਮੁੱਛ ਨਾਲ ਫਿਰਦੇ ਆ ਤੋਂ ਨੀ ਗਿਣੇ ਜਾ।
ਆ ਗਈ ਨੈਟ ਉੱਤੇ ਇੱਕ ਹੋਰ ਜੀ।
ਉਹ ਬੱਦਲਾਂ ਤੋਂ ਤਾਂ ਉੱਡਦੇ ਆ ਜਿਵੇਂ ਅੰਬਰਾਂ ਦਾ ਬਾਜ ਹੁੰਦਾ।
ਨਸ਼ਾ ਛੁਡਾਊ ਕੇਂਦਰ ਚੋਂ ਭੱਜ ਆਇਆ।
ਜਿੱਦਾਂ ਭੱਜ ਰਿਹਾ, ਰਾਜ ਤਾਂ ਪਿਓ ਦਾ ਹੀ ਲੱਗਦਾ। ਜਵਾਨੀ ਦਾ ਜ਼ੋਰ, ਟੱਟੀ ਦਾ ਜ਼ੋਰ।
ਮੈਨੂੰ ਫਿਕਰ ਨਹੀਂ ਲੋਕੀ ਹੁਣ ਕੀ ਕਹਿੰਦੇ, ਸ਼ਾਮੀਂ ਟੇਬਲ
ਲੋਕੀ ਤੈਨੂੰ ਗਸਤੌੜ ਬਿਮਾਰੀ ਕਹਿੰਦੇ ਨੇ।
ਤੇ ਇਕੱਠੇ ਯਾਰ 20 ਬਹਿੰਦੇ, ਉੱਥੇ ਪੀਂਦੇ ਆ ਸਟੀਵਾ, ਇੱਥੇ ਟੀ ਲੈਂਦੇ। ਯਾਰ ਇਕੱਠੇ ਹੁੰਦੇ ਜਦੋਂ ਭੰਗ ਪੀ ਲੈਂਦੇ, ਜੀ ਲੈਂਦੇ ਨੀ ਚੁਗਲੀ ਨੀ ਕੀਤੀ।
ਆਹੋ, ਚੁਗਲੀ ਨਹੀਂ ਕੀਤੀ, ਪਰ ਨੈੱਟ ਤੇ ਵੰਡ ਬੜੀ ਦਿੱਤੀ ਹੈ ਨਾ ਤੈਂ। ਭੈਣ ਚੋਦ ਸਾਲੀ ਗਸਤੌੜ, ਗੰਦ ਪਾ ਰੱਖਿਆ ਭੈਣ ਚੋਦਾਂ ਨੇ ਇਹਨਾਂ ਨੇ।
ਸੀ ਲੈਂਦੇ। ਹੋ ਡਾਂਗ ਉੱਤੇ ਵੈਲੀ ਦਾ ਡੇਰਾ ਨੀ ਕੱਢ ਲੈ।
ਕੁਝ ਜ਼ਿਆਦਾ ਹੀ ਵੱਡੇ ਹੈ ਸਟਾਰ।
ਬਾਗੇ ਵਾਲੇ ਹੀ ਆ ਪੁੱਤ, ਐਡ ਕਰਾਉਣੀ ਆ ਤਾਂ ਦੱਸ ਦੇ। ਆ ਜਾ, ਫੋਨ ਲਾ ਕੇ ਆਈਂ।
ਤੇਰਾ ਮੁੱਖ ਮੰਤਰੀ ਨਾਲ ਪੰਗਾ ਪਿਆ ਹੁੰਦਾ ਤਾਂ ਉਹਨੇ ਤੇਰਾ ਸਿਰ ਲਾਹ ਦੇਣਾ ਸੀ। ਤੇ ਫਿਰ ਤੇਰੇ ਵਰਗੇ ਦੇ ਹਸਪਤਾਲ ਆਈਲੈਟ ਸੈਂਟਰਾਂ 'ਚ ਪੈਂਦੀਆਂ ਨੇ ਚਪੇੜਾਂ, ਤੇ ਫਿਰ ਤੁਸੀਂ ਕਹਿੰਦੇ ਹੋ, ਹਾਏ ਮੇਰੀ ਚੈਨੀ ਖੋਹ ਲਈ। ਭੋਸੜੀ ਦੇ ਤਾਂ ਚੈਨੀ ਖੋਹਦੀ ਨਹੀਂ ਹੈਗੀ, ਸਾਲਾ ਬਦਮਾਸ਼ ਏ।
ਇਹ ਦਰਦ ਤਾਂ ਹੁਣ ਮਿੱਤਰੋ ਨਿਆਰਾ ਵਾ, ਜੀ ਤਾਂ ਕਰਦਾ ਵਰਕਆਊਟ ਕਰੀ ਜਾਵਾਂ, ਕਰੀ ਜਾਵਾਂ। ਬਸ ਜਿਮ, ਜਿਮ, ਜਿਮ। ਇੰਨੀ ਗੱਲ ਯਾਦ ਰੱਖਿਓ ਮਿੱਤਰੋ, ਸਰੀਰ ਆਪਣਾ ਪਹਿਲਾ ਘਰ ਆ। ਮੈਂ ਕਹਿੰਦਾ ਤੰਦਰੁਸਤ ਸਰੀਰ ਦਾ ਨਿਆਰਾ ਹੀ ਬਹੁਤ ਆ।
ਸਾਲਾ ਪਿੰਕਾ ਜੱਗ ਵੀ ਸੋਚਦਾ ਨਾ, ਆਹ ਪਾਸੇ ਤਾਂ ਨਹੀਂ ਲਾਇਆ ਸੀ ਮੈਂ ਜਵਾਨੀ ਨੂੰ। ਮੈਨੂੰ ਪਤਾ ਸਾਲਾ ਇੱਕੋ ਦਮ ਅਟੈਕ ਕਰਦਾ।
ਓ ਮਾਘੀ ਵਾਲੇ ਮੇਲੇ ਵਾਂਗੂੰ ਇਕੱਠ ਕਰੀ ਬੈਠੇ, ਦੇਖ ਲੈ ਨੀ ਸਾਰੇ ਹੀ ਮਾਵਾਂ ਦੇ ਪੁੱਤ ਜੇਠੇ। ਰੇਂਜ ਤੇ ਬੁਗਾਟੀ ਨੀ ਪੱਟਾਂ ਤੇ ਮਾਰੀ ਥਾਪੀ, ਸਾਨੂੰ ਵੇਖ ਵੇਖ ਵੈਰੀ ਜਾਣ ਰਾਹ ਛੱਡਦੇ ਨੀ ਜੱਟ ਫਿਰਦੇ।
ਜੱਟ ਨੀ ਫੁੱਦੀ ਦੇ ਲੁਬਾਣੇ ਤੇ ਮਜ਼ਹਬੀ ਤੁਰੇ ਫਿਰਦੇ ਆ ਲੰਨ।
ਤੂੰ ਅੱਕ ਜੇ ਫੇਰ ਕਿਸੇ ਦਾ ਵੀ ਰੱਖੇ ਨਾ ਲਿਹਾਜ਼, ਉੱਤੇ ਹੋ ਜਵੇ ਜੋ ਲਾਗੂ, ਐਸੀ ਬਣੀ ਨਾ ਕੋਈ।
ਚੱਲ ਸਾਲੀ ਖੁਸਰੀ ਜੀ।
ਤੈਂ ਮੰਨਿਆ ਕਿ ਤੇਰੀ ਇਹ ਜਵਾਨੀ ਬੀਬਾ ਹੌਟ ਹੈ।
ਜਵਾਨੀ ਹੌਟ ਹੈ, ਹਾਈਟ ਸ਼ਾਰਟ ਹੈ। ਬੁੰਡ ਦਿਖਾ ਕੇ ਲਾਈਕ ਲੈਣ ਵਾਲਾ ਮੈਂ।
ਓ ਗੱਭਰੂ ਜਿਹੇ ਉੱਡੇ ਫਿਰਦੇ ਆ ਜਿਹੜਾ ਦੁਨੀਆ ਦਾ ਖਾਬ ਹੁੰਦਾ।
ਨੀਰੂ ਬਾਜਵਾ ਦੇ ਮਾੜੇ ਦਿਨ ਆ ਗਏ। ਇੱਕ ਨੀਰੂ ਬੁੱਢੀ ਨਹੀਂ ਹੁੰਦੀ ਤੇ ਦੂਜੀ ਨੀਰੂ ਵੀ ਜਵਾਨ ਹੋ ਰਹੀ ਹੈ।